ਅੰਮ੍ਰਿਤਸਰ ਦੇ ਭੰਡਾਰੀ ਪੁਲ ਤੋਂ ਜਲੰਧਰ ਵਾਲੀ ਸਾਈਡ ਨੂੰ ਜਾਂਦੇ ਫਲਾਈਓਵਰ ਤੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਛੁੱਟੀ ਕਰਕੇ ਆ ਰਿਹਾ ਇੱਕ ਵਿਅਕਤੀ ਫਲਾਈਓਵਰ ਤੋਂ ਹੇਠਾਂ ਜਾ ਡਿੱਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਾਣਕਾਰੀ ਮਿਲੀ ਸੀ ਕਿ ਭੰਡਾਰੀ ਫਲਾਈਓਵਰ ਤੋਂ ਇੱਕ ਵਿਅਕਤੀ ਹੇਠਾਂ ਡਿੱਗਾ ਹੈ। ਜਦੋਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਤਾਂ ਜਾਂਚ ਕਰਨ ਤੇ ਪਤਾ ਚੱਲਿਆ ਜ਼ਖਮੀ ਹੋਏ ਵਿਅਕਤੀ ਦੀ ਪਹਿਚਾਣ ਸੋਨੂੰ ਪਾਲ ਸ਼ਰਮਾ ਦੇ ਰੂਪ ਵਿੱਚ ਹੋਈ ਹੈ, ਜੋ ਕਿ ਅੰਮ੍ਰਿਤਸਰ ਦੇ ਨਈਅਰ ਹਸਪਤਾਲ ਦੇ ਵਿੱਚ ਆਪਣੀ ਡਿਊਟੀ ਕਰਦਾ ਹੈ। ਜਦੋਂ ਉਹ ਕੰਮ ਤੋਂ ਆਪਣੇ ਘਰ ਜਾ ਰਿਹਾ ਸੀ ਤਾਂ ਭੰਡਾਰੀ ਪੁਲ ਵਾਲੇ ਫਲਾਈਓਵਰ ਤੇ ਉਸਦੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਸ ਕਰਕੇ ਉਹ ਫਲਾਈਓਵਰ ਦੇ ਡਿਵਾਈਡਰ ਨਾਲ ਜਾ ਟਕਰਾਇਆ ਤੇ ਵਿਅਕਤੀ ਫਲਾਈਓਵਰ ਤੋਂ ਹੇਠਾਂ ਜਾ ਡਿੱਗਿਆ, ਜਿਸ ਤੋਂ ਬਾਅਦ ਵਿਅਕਤੀ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਉਸ ਨੂੰ ਨਈਅਰ ਹਸਪੀਟਲ ਵਿੱਚ ਹੀ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਮਾਮਲੇ ਕੀ ਜਾਂਚ ਕੀਤੀ ਜਾ ਰਹੀ ਹੈ।
ਜੀ ਸਰ, ਜਿਹੜਾ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਹੋਇਆ ਤੇ ਕੀ ਕਾਰਨ ਕੀ?
ਇਹ ਜੀ ਜਿਹੜਾ ਐਲੀਵੇਟਿਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ, ਇੱਥੋਂ ਲੈਗ ਡਾਊਨ ਹੁੰਦਾ ਆ ਪਿੰਗਲਵਾੜਾ ਨੂੰ, ਤੇ ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਕੇ ਤੇ ਨੀਚੇ ਜਿਹੜਾ ਗਿਰ ਗਿਆ ਆ। ਤੇ ਮੌਕੇ ਤੇ ਪਹੁੰਚੇ ਹਾਂ ਅਸੀਂ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ I card ਮਿਲਿਆ, ਜਿਹੜਾ ਨਈਅਰ ਹਸਪੀਟਲ 'ਚ ਜੌਬ ਕਰਦਾ ਹੈ, ਸੋਨੂ ਪਾਲ ਸ਼ਰਮਾ, ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ, ਉਮਰ ਕਰੀਬ 40 ਕੁ ਸਾਲ, ਤੇ ਨਈਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ। ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਹੈ ਜੀ।
ਤੇ
ਕਾਰਨ ਪਤਾ ਲੱਗਾ ਘਰ ਸਰ, ਕੋਈ ਡਰਿੰਕ ਵਗੈਰਾ ਕੀਤੀ ਸੀ ਇਹਨੇ?
ਨਹੀਂ, ਇਹੋ ਜੀ ਕੋਈ ਗੱਲ ਤਾਂ ਜੇ ਸਾਹਮਣੇ ਨਹੀਂ ਆਈ, ਬਾਕੀ ਹਸਪੀਟਲ 'ਚ ਦੇਖਣਗੇ। ਰਾਹਗੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ, ਉਹਦੇ ਵਿੱਚ ਮੋਟਰਸਾਈਕਲ ਕਿਤੇ ਉਹਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ, ਸਿੱਧਾ ਹੀ ਡਿਵਾਈਡਰ 'ਚ ਹਿੱਟ ਕੀਤਾ। ਮੋਟਰਸਾਈਕਲ ਦਾ ਅਗਲਾ ਰਿਮ ਜਿਹੜਾ ਉੱਥੇ ਹੀ ਬ੍ਰੇਕ ਹੋ ਗਿਆ ਆ, ਮੋਟਰਸਾਈਕਲ ਇੱਥੇ ਗਿਰ ਗਿਆ ਤੇ ਉਹ ਬੰਦਾ ਜਿਹੜਾ ਸਿੱਧਾ ਨੀਚੇ ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ 30-40 ਫੁੱਟ ਅੱਗੇ ਜਾ ਕੇ ਗਿਰ ਗਿਆ ਹੈ।
ਕੰਡੀਸ਼ਨ ਕੀ ਹੈ ਸਰ ਉਹਦੀ?
ਕਾਫੀ ਸੀਰੀਅਸ ਹੈ ਜੀ, ਕਾਫੀ ਸੱਟਾਂ ਲੱਗੀਆਂ ਨੇ, ਸਿਰ ਤੇ ਸੱਟ ਕਾਫੀ ਗੰਭੀਰ ਲੱਗੀ ਹੈ।
ਕਿੰਨੀ ਕੁ ਏਜ ਦਾ ਲੱਗਦਾ ਜੀ?
ਕਰੀਬ 40 ਕੁ ਸਾਲ ਉਮਰ ਹੈ।
ਠੀਕ ਹੈ।
ਜੀ।